ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਇੱਕ ਬਹੁਤ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਇਸ ਵਕਤ ਮੋਗਾ ਜ਼ਿਲ੍ਹੇ ਦੇ ਪਿੰਡ ਸੈਦੋਕੇ ਦੀ ਹੱਦ ਤੇ ਮੌਜੂਦ ਹਾਂ। ਬੀਤੇ ਕੱਲ ਆਪਾਂ ਇੱਕ ਖਬਰ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਪਿੰਡ ਸੈਦੋਕੇ ਤੇ ਤਲਵੰਡੀ ਮੱਜੂਕੇ ਦੋਨੋਂ ਪਿੰਡਾਂ ਦੇ ਲੋਕਾਂ ਦੇ ਵਿਚਕਾਰ ਜਿਹੜੀ ਤਣਾਅ ਦੀ ਸਥਿਤੀ ਸੀ, ਇੱਕ ਜੈਂਪਰ ਨੂੰ ਲੈ- ਲੈ ਕੇ। ਜੈਂਪਰ ਕਿਸ ਨੂੰ ਕਿਹਾ ਜਾਂਦਾ ਹੈ? ਜਿਹੜਾ ਬਿਜਲੀ ਸਪਲਾਈ, ਮੈਂ ਇੱਕ ਵਾਰ ਚਾਹੂੰਗਾ ਕਿ ਉਹ ਖੰਭੇ ਤੇ ਜਿਹੜਾ ਇੱਕ ਸ਼ਾਟ ਜ਼ਰੂਰ ਮਾਰ ਦਿਓ, ਜੋ ਅ, ਤਾਰਾਂ ਨੂੰ ਕਨੈਕਟ ਕਰਦਾ ਹੈ ਅੱਗੇ ਜਿਹੜਾ ਬਿਜਲੀ ਸਪਲਾਈ ਦੇਣ ਵਾਸਤੇ, ਉਹ ਉਸ ਨੂੰ ਜੈਂਪਰ ਕਿਹਾ ਜਾਂਦਾ ਹੈ। ਤੇ ਉਸ ਜੈਂਪਰ ਲਗਾਉਣ ਨੂੰ ਲੈ ਕੇ ਸੈਦੋਕੇ ਪਿੰਡ ਦੀ ਜਿਹੜੀ ਆਪਣੀ ਮੰਗ ਹੈ, ਅ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜੀ ਇਸ ਗ੍ਰਿਡ ਤੋਂ ਜਿਹੜੀ ਬਿਜਲੀ ਸਪਲਾਈ ਦਿੱਤੀ ਜਾਣੀ ਚਾਹੀਦੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਇਸ ਵਕਤ ਤੁਸੀਂ ਦੇਖ ਸਕਦੇ ਹੋ, ਬੀਤੀ ਸ਼- ਜਿਹੜੀ ਦੇਰ ਰਾਤ ਖਬਰ Real Fact News ਤੇ ਨਸ਼ਰ ਹੋਣ ਤੋਂ ਬਾਅਦ ਬੀਤੀ ਦੇਰ ਰਾਤ ਦੋਨਾਂ ਪਿੰਡਾਂ ਦੇ ਵਿਚਕਾਰ ਟਕਰਾਅ ਹੋਇਆ ਹੈ। ਦੋਨੋਂ ਪਿੰਡਾਂ ਦੇ ਕੁਝ ਲੋਕ ਜਿਹੜੇ ਜ਼ਖਮੀ ਹੋਏ ਨੇ। ਅ, ਅਸਲੀਅਤ ਕੀ ਹੈ, ਕੀ ਵਾਪਰਿਆ ਬੀਤੀ ਰਾਤ, ਉਹ ਆਪਾਂ ਪਿੰਡ ਸੈਦੋਕੇ ਦੇ ਜਿਹੜੇ ਮੋਤਵਰ ਵਿਅਕਤੀ ਨੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਤੋਂ ਜਾਣਾਂਗੇ ਕਿ ਬੀਤੀ ਰਾਤ ਕੀ ਅਜਿਹੀ ਘਟਨਾ ਵਾਪਰੀ ਹੈ ਜਿਹੜੀ ਅ, ਜਿਸ ਨੂੰ ਲੈ ਕੇ ਅੱਜ ਜਿਹੜਾ ਭਦੌੜ ਦੇ ਵਿੱਚ ਜਿਹੜਾ ਤਲਵੰਡੀ ਦੇ ਲੋਕਾਂ ਵੱਲੋਂ ਧਰਨਾ ਲਗਾਇਆ ਗਿਆ ਹੈ। ਔਰ ਸੈਦੋਕੇ ਪਿੰਡ ਦੇ ਤੁਸੀਂ ਦੇਖ ਸਕਦੇ ਹੋ, ਸੈਦੋਕੇ ਪਿੰਡ ਦਾ ਧਰਨਾ ਜਿਹੜਾ ਲੱਗਿਆ ਹੋਇਆ ਹੈ। ਔਰ ਗੱਲਬਾਤ ਕਰਦੇ ਹਾਂ ਮਨਿੰਦਰ ਸਿੰਘ ਅ, ਰਾਜੂ ਬਾਈ ਕਮਲ, ਅ, ਕਲੱਬ ਪ੍ਰਧਾਨ ਨੇ। ਕਮਲ ਬਾਈ, ਕੱਲ ਆਪਾਂ ਖਬਰ ਸ਼ੇਅਰ ਕੀਤੀ ਸੀ, ਪਿਛਲੇ ਸਾਲ ਵੀ ਮਸਲਾ ਉੱਠਿਆ ਸੀ। ਕੱਲ ਤੋਂ ਬਾਅਦ ਜਿਹੜੇ ਸ਼- ਅ, ਦੇਰ ਰਾਤ ਕੀ ਅਜਿਹੀ ਘਟਨਾ ਵਾਪਰੀ ਹੈ ਜਿਹੜਾ ਇੱਥੇ ਜਿਹੜੀ ਟਕਰਾਅ ਦੀ ਸਥਿਤੀ ਬਣੀ ਹੈ, ਕੀ ਹੋਇਆ ਸੀ ਰਾਤ?
ਹਾਂਜੀ, ਪਤਾ ਕੀ ਆ ਜੀ, ਅਸੀਂ ਰਾਤ ਆਪਦੇ ਸਵੇਰ ਤੋਂ ਹੀ ਅਸੀਂ ਸਮਝਾ ਰਹੇ ਸੀ ਵੀ ਆਪਾਂ ਕਿਸੇ ਨੇ ਵੀ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਉਹ ਤਲਵੰਡੀ ਵਾਲੇ ਸਾਡੀ ਭੈਣ ਭਰਾ, ਸਾਡੀ ਉਹਨਾਂ ਨਾਲ ਕੋਈ ਲੜਾਈ ਨਹੀਂ, ਸਿਰਫ ਅਸੀਂ ਤਾਂ ਲਾਈਟ ਲੈਣੀ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਨਾ ਹੀ ਸਾਡੇ ਬੰਦੇ ਨੇ ਕਿਸੇ ਨੇ ਉਲੰਘਣਾ ਕੀਤੀ ਆ। ਅਸੀਂ ਤਾਂ ਤੰਬੂ 'ਚ ਬੈਠੇ ਸੀਗੇ, ਉਹਨਾਂ ਦਾ ਟਰੈਕਟਰ ਜ਼ਰੂਰ ਆਪਣੀ ਹੱਦ 'ਚ ਆਇਆ। ਉਹ ਜਦੋਂ ਆਪਣੇ ਉੱਥੇ ਬੰਦੇ ਗਏ ਆ ਮਾੜਾ ਇੱਥੇ ਸੀਗੇ, ਉਹਨਾਂ ਦਾ ਟਰੈਕਟਰ ਹੱਦ 'ਚ ਆ ਕੇ ਆਪਣੇ ਬੰਦਿਆਂ ਤੇ ਚੜਾਉਣ ਲੱਗੇ ਸੀਗੇ। ਉਹ ਤਾਂ ਪ੍ਰਮਾਤਮਾ ਦੀ ਮਿਹਰ ਆ ਵੀ ਬਚਤ ਹੋ ਗਈ।
ਜਾਣਬੁੱਝ ਕੇ ਸਿੱਧਾ ਚੜਾਉਣ ਦੀ ਕੋਸ਼ਿਸ਼ ਕੀਤੀ ਗਈ?
ਹਾਂਜੀ ਹਾਂਜੀ ਹਾਂ, ਉਹ ਤਾਂ ਟਰੈਕਟਰ ਦੇ ਮਗਰ ਹਲ ਪਾਏ ਵੇ ਸੀਗੇ।
ਬੰਦਾ ਆਇਆ ਵੀ ਇਹ ਥੱਲੇ ਅੱਗੋਂ ਦਾਖਲਾ ਮੋਗੇ ਆਪਣਾ
ਅੱਛਾ।
ਹਾਂਜੀ ਹਾਂ,
ਟਰੈਕਟਰ ਦੇ ਥੱਲੇ ਆ ਗਿਆ, ਉਹਦੇ ਪਸਲੀਆਂ ਪੁਸਲੀਆਂ ਬਹਿ ਗਈਆਂ ਧੌਣ ਤੇ, ਪਤਾ ਨਹੀਂ ਕੀ ਮਣਕਾ ਹਿੱਲਿਆ ਧੌਣ ਦੇ ਉੱਤੇ, ਟਰੈਕਟਰ ਟਾਇਰ ਲੰਘ ਗਿਆ ਉੱਤੋਂ ਦੀ।
ਅੱਛਾ।
ਉਹ ਤਾਂ ਪਤਾ ਨਹੀਂ ਹਜੇ ਵੀ ਬਚਦਾ ਉਹਦੀ ਕਿ ਕੀ ਹੋਊਗਾ ਉਹਦਾ, ਹਜੇ ਕੋਈ ਪਤਾ ਨਹੀਂ।
ਅੱਛਾ।
ਮਤਲਬ ਕਿ ਇੰਨਾ ਹੋਊ ਉਹਨਾਂ ਨੂੰ।
ਅਸੀਂ ਅਸੀਂ ਹੁਣ ਵੀ ਸ- ਇਹੀ ਕਹਿ ਰਹੇ ਹਾਂ ਵੀ ਜਿਹੜਾ ਹੋ ਗਿਆ ਉਹਨੂੰ ਉੱਥੇ ਹੀ ਰਹਿਣ ਦਿਓ, ਵੀ ਆਪਾਂ ਇਸ ਪਾਸੇ ਜਾਣਾ ਨਹੀਂ, ਸਿਰਫ ਆਪਾਂ ਨੂੰ ਲਾਈਟ ਚਾਹੀਦਾ।
ਗੁਆਂਢੀ ਪਿੰਡਾਂ ਦੀ ਜਿਹੜੀ ਇਹ ਅੱਗੇ ਨਾ ਜਾਵੇ।
ਆਪਾਂ ਇਕੱਠੇ ਰਹਿ ਹਾਂਜੀ ਹਾਂ, ਇਕੱਠੇ ਰਹਿਣਾਗਾ, ਕਿਉਂਕਿ ਉਹਨਾਂ ਦੀਆਂ ਰਿਸ਼ਤੇਦਾਰੀਆਂ ਸਾਡੀਆਂ ਬਹੁਤ ਜ਼ਿਆਦਾ ਐ ਇਸ ਪਿੰਡ ਨਾਲ।
ਬਿਲਕੁਲ।
ਚਲੋ ਠੀਕ ਆ, ਲਾਈਟ ਪਿੱਛੇ ਹੈਗਾ, ਸਾਡੀ ਤਾਂ ਪ੍ਰਸ਼ਾਸਨ ਤੋਂ ਮੰਗ ਆ, ਸਾਨੂੰ ਕਿਉਂ ਉਹ ਕਰਦੇ ਆ, ਕਿਉਂ ਲੜਾਉਂਦੇ ਆ ਪਿੰਡਾਂ ਨੂੰ, ਵੀ ਜਿਹੜਾ ਸਾਡਾ ਹੱਕ ਬਣਦਾ, ਸਾਨੂੰ ਅੱਠ ਸਾਲ ਹੋ ਗਏ ਇਸ ਪਿੱਛੇ ਫਿਰਦਿਆਂ ਨੂੰ, ਸਾਨੂੰ ਲਾਈਟ ਲਵਾ ਦਿਓ ਤੇ ਗੱਲ ਨਿਬੜਦੀ ਹੈ।
ਹੂੰ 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 ਅੱਜ ਤਲਵੰਡੀ ਪਿੰਡ ਦੇ ਲੋਕਾਂ ਨੇ ਅਹ, ਭਦੌੜ ਵਿਖੇ ਜਿਹੜਾ ਧਰਨਾ ਲਗਾਇਆ ਹੈ।
ਹਾਂਜੀ।
ਉਹਨਾਂ ਨੇ ਉਹਨਾਂ ਦਾ ਕਹਿਣਾ ਹੈ ਕਿ ਸੈਦੋਕੇ ਪਿੰਡ ਦੇ ਜਿਹੜੇ ਲੋਕ ਹੈ, ਦੇਰ ਰਾਤ ਉਹ ਸਾਡੀ ਹੱਦ ਤੇ ਆ ਕੇ, ਹੱਦ 'ਚ ਅੰਦਰ ਆ ਕੇ ਤੇ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਹੈ। ਅਹ ਉਹ ਕਹਿੰਦੇ ਕਿ ਵੀ ਸਾਡੇ ਵੀ ਕੁਝ ਵਿਅਕਤੀ, ਪੰਜ ਵਿਅਕਤੀ ਉਹਨਾਂ ਨੇ ਦੱਸਿਆ ਕਿ ਸਾਡੇ ਜ਼ਖਮੀ ਹੈ ਜਿਹੜੇ ਅਹ ਬਰਨਾਲਾ ਦੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕੁਝ ਐਸਐਚਓ ਸਾਹਿਬ ਦੇ ਵੀ ਕੋਈ ਸੱਟ ਲੱਗੀ ਹੈ। ਕੀ ਅਸਲੀਅਤ ਹੈ ਇਹਦੇ ਚ ਕੋਈ?
ਨਹੀਂ ਨਹੀਂ ਜੀ, ਇਹ ਤਾਂ ਹੁਣ ਦੇਖੋ ਮਹਿਕਮਾ ਇੱਥੇ ਮੁਲਾਜ਼ਮ ਸਾਰੇ ਖੜੇ ਆ, ਜੇ ਸਾਡੇ ਬੰਦੇ ਗਏ ਆ ਤਾਂ ਮੁਲਾਜ਼ਮਾਂ ਨੇ ਉਹਦੀ ਫੜ ਲੈਣੇ ਸੀਗੇ ਉਹ ਵੀ ਤੁਸੀਂ ਉਲੰਘਣਾ ਕਰ ਰਹੇ ਆ।
ਹੂੰ ਹੂੰ
ਮੁਲਾਜ਼ਮ ਤਾਂ ਉਹਨਾਂ ਦੇ ਇੱਕ ਮਿੰਟ ਨਹੀਂ ਪਾਸੇ ਗਏ ਉੱਥੇ, ਕਿਉਂਕਿ ਉੱਥੇ ਮੁਲਾਜ਼ਮਾਂ ਦੀਆਂ ਗੱਡੀਆਂ ਤਿੰਨ ਤਿੰਨ ਚਾਰ ਗੱਡੀਆਂ ਉਸ ਮੁਲਾਜ਼ਮ ਥਾਣੇ ਭਦੌੜ ਦੀਆਂ ਉੱਥੇ ਪੱਕੇ ਹੀ ਰਹੀਆਂ, ਇੱਕ ਸਕਿੰਟ ਵੀ ਨਹੀਂ ਹਿੱਲੇ ਉਹ।
ਹੂੰ ਦੋਨੋਂ ਥਾਣਿਆਂ ਦੀ ਪੁਲਿਸ ਮੌਜੂਦ ਸੀਗੀ ਦੋਨੋਂ। ਹੂੰ
ਲਾਈਟਾਂ ਜਗੀ ਗਈਆਂ, ਬੱਤੀਆਂ ਉਹਨਾਂ ਦੀਆਂ ਛੱਡੀਆਂ ਹੋਈਆਂ ਸੀਗੀਆਂ।
ਹੂੰ
ਆਪਣੇ ਕਿਸੇ ਬੰਦੇ ਨੇ ਕੋਈ ਉਲੰਘਣਾ ਨਹੀਂ ਕੀਤੀ ਗੀ।
ਹੂੰ
ਚਲੋ ਉਹ ਤਾਂ ਹੁਣ ਆਏ ਆ ਵੀ ਜਦੋਂ ਉਹ ਆਪਣੀ ਹੱਦ ਚ ਆ ਕੇ ਟਰੈਕਟਰ ਚੜਾਉਂਦੇ ਆ ਤਾਂ ਫਿਰ ਉਹ ਬਣਾਉਣਗੇ ਹੀ।
ਹੂੰ
ਉਹਨਾਂ ਨੂੰ ਇਹ ਆ ਵੀ ਉਹਨਾਂ ਦੇ ਬੰਦਿਆਂ ਦੇ ਸੱਟ ਵੱਜ ਗਈ ਵੀ ਆਪਾਂ ਵੀ ਕੁਛ ਨਾ ਕੁਛ ਕਰਕੇ।
ਤੁਹਾਨੂੰ ਲੱਗਦਾ ਵੀ ਉਹ ਫੇਕ ਬਣਾਇਆ ਗਿਆ?
ਹਾਂਜੀ ਹਾਂ, ਉਹ ਵੀ ਕਰਨਗੇ ਕੁਛ ਨਾ ਕੁਛ।
ਉਹ ਤਾਂ ਜੀ ਸਰਾਸਰ ਫੇਕ ਬਣਾਇਆ ਗਿਆ, ਕਿਉਂਕਿ ਸਾਡੇ ਬੰਦਿਆਂ ਦੇ ਉੱਤੇ ਟਰੈਕਟਰ ਵੀ ਚੜਾਇਆ ਗਿਆ, ਫੇਟ ਵੀ ਵੱਜੀ ਆ ਤੇ ਇੱਕ ਬੰਦੇ ਦੀਆਂ ਉਂਗਲਾਂ ਵੀ ਕੱਟੀਆਂ ਗਈਆਂ ਜੀ।
ਅੱਛਾ।
ਉਹ ਉਸ ਵਿਸ਼ੇ ਦੇ ਮਾਰੇ ਵੀ ਕ੍ਰਾਸ ਪਰਚਾ ਕਰਾਵਾਂ ਕਰਵਾਵਾਂਗੇ ਅਸੀਂ, ਉਹ ਵਿਸ਼ੇ ਦੇ ਮਾਰੇ ਉਹ ਝੂਠੇ ਪਰਚੇ ਬਣਵਾ ਰਹੇ ਆ, ਪਰ ਸਾਡੇ ਬੰਦਿਆਂ ਨੂੰ ਕਿਸੇ ਵੀ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਗਈ। ਵਧੀਆ ਜਾਬਤੇ ਦੇ ਵਿੱਚ ਬੈਠੇ ਇੱਥੇ ਆਰਾਮ ਨਾਲ ਬੈਠੇ ਸੀਗੇ, ਕੋਈ ਉਹੋ ਜਿਹਾ ਕੋਈ ਚੱਕਰ ਨਹੀਂ ਸੀਗਾ। ਉਹ ਜਾਣ ਬੁੱਝ ਕੇ ਟਰੈਕਟਰ ਦੀਆਂ ਹਜੇ ਵੀ ਲੀਹਾਂ ਪਈਆਂ ਜੀ, ਤੁਸੀਂ ਨਿਗਾਹ ਮਾਰ ਲਿਓ ਤੇ ਦੇਖ ਲਿਓ। ਆਹ ਸੜਕ ਤੇ ਵੀ ਤੁਹਾਨੂੰ ਸਾਡੇ ਬੰਦਿਆਂ ਦਾ ਖੂਨੋ ਖੂਨ ਤੁਹਾਨੂੰ ਮਿਲ ਜੂਗਾ, ਤੁਸੀਂ ਉਧਰ ਵੀ ਨਿਗਾਹ ਮਾਰ ਲਿਓ ਉਹਨਾਂ ਦਾ ਕਿੰਨਾ ਕੁ ਖੂਨ ਨਿਕਲਿਆ ਹੋਊਗਾ। ਸਾਡੀ ਹੱਦ ਤੇ ਜਿਹੜੇ ਸਾਡੇ ਬੰਦਿਆਂ ਦਾ ਖੂਨ, ਸਾਰੀ ਸੜਕ ਲਾਲ ਕੀਤੀ ਪਈ ਉਹਨਾਂ ਦੀ।
ਤੇ ਰਾਜੂ, ਫੇਕ ਪਰਚਾ, ਕ੍ਰਾਸ ਪਰਚਾ ਬਣਾਉਣ ਦਾ, ਕਿਉਂਕਿ ਇਹ ਚੀਜ਼ਾਂ ਜੇ ਦੋ ਧਿਰਾਂ ਦੇ ਵਿਚਕਾਰ ਹੋਵੇ ਤਾਂ ਅਕਸਰ ਅਸੀਂ ਦੇਖਦੇ ਹਾਂ ਐ, ਪਰ ਜੇ ਦੋ ਪਿੰਡਾਂ ਦੇ ਵਿਚਕਾਰ ਮਾਮਲਾ ਹੈ ਤੇ ਕ੍ਰਾਸ ਪਰਚਾ ਫਿਰ ਕਿੰਨਾ?
ਕ੍ਰਾਸ ਦਾ ਹੁਣ ਬਈ ਫਿਰ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੇ ਬੰਦੇ ਸੱਟਾਂ ਜ਼ਿਆਦਾ ਹੈਗੀਆਂ।
ਹੂੰ
ਇੱਕ ਤਾਂ ਤੁਸੀਂ ਯਕੀਨ ਮੰਨਿਓ ਬਾਈ, ਤਿੰਨੇ ਉਂਗਲਾਂ ਕੱਟ ਕੇ ਨਾ ਐਂ ਅਲੱਗ ਹੋਈਆਂ ਪਈਆਂ ਸੀ, ਤਿੰਨ ਉਂਗਲਾਂ।
ਅੱਛਾ,
ਉਹ ਹੁਣ ਉਹਨਾਂ ਨੂੰ ਵੀ ਇਹੀ ਆ ਵੀ ਕੱਲ ਨੂੰ ਸਾਡੇ ਤੇ ਕਾਰਵਾਈ ਤਾਂ ਹੋਣੀ ਹੈ, ਕਿਉਂਕਿ ਅਸੀਂ ਬੰਦੇ ਬਈ ਨਾਲ ਲਿਖਾਏ ਜਿਹਨਾਂ ਨੇ ਕਰਿਆ ਕੰਮ ਇਹ, ਤੇ ਉਹਦੇ ਵੀ ਬਚਣ ਦੇ ਮਾਰੇ ਵੀ ਕੱਲ ਨੂੰ ਸਾਡਾ ਵੀ ਕੰਪਰੋਮਾਈਜ਼।
ਬਾਈ ਫੇਸ ਤੋਂ ਤੁਹਾਨੂੰ ਪਹਿਚਾਣ ਹੈ ਉਹਨਾਂ ਬੰਦਿਆਂ ਦੀ ਜਿਹੜੇ ਬੰਦੇ?
ਹਾਂ, ਬਾਈ ਨੇਮ ਲਿਖਾਏ ਵੇ, ਹਾਂ ਬਾਈ ਨੇਮ ਲਿਖਾਏ ਵੇ ਆ।
ਹੂੰ
ਉਹਨਾਂ ਨੂੰ ਆਇਆ ਕੰਪਰੋਮਾਈਜ਼ ਹੋ ਜਾਊਗਾ ਤਾਂ ਕਰਕੇ ਆਪਦਾ ਕ੍ਰਾਸ ਪਰਚਾ।
ਕਿਤੇ ਇਹ ਤਾਂ ਨਹੀਂ ਵੀ ਦੋਨਾਂ ਪਿੰਡਾਂ ਦੇ ਇਸ ਤਕਰਾਰ ਦਾ ਕੋਈ ਮਤਲਬ ਜਿਹੜੇ ਵਿੱਚ ਸ਼ਰਾਰਤੀ ਅਨਸਰ ਹੁੰਦੇ ਆ ਉਹ ਫਾਇਦਾ ਲੈਣਾ ਚਾਹੁੰਦੇ ਹੋਣ?
ਇਹ ਦੇਖੋ ਉਹਨਾਂ ਵੱਲੋਂ ਆਪਾਂ ਕਹਿ ਨਹੀਂ ਸਕਦੇ, ਸਾਡੇ ਬੰਦੇ ਜਿੰਨੇ ਵੀ ਸਾਡੇ ਜਾਬਤੇ ਸੀਗੇ ਉਹਨਾਂ 'ਚ ਕੋਈ ਸ਼ਰਾਰਤੀ ਅਨਸਰ ਆ, ਕੌਣ ਉਹਨਾਂ ਦੇ ਪਿੰਡ ਦੇ ਸੀ ਜਾਂ ਬਾਹਰ ਦੇ, ਉਹ ਆਪਾਂ ਕਹਿ ਨਹੀਂ ਸਕਦੇ। ਹਾਂ, ਸਾਡੇ ਬੰਦੇ ਅਸੀਂ ਜ਼ਿੰਮੇਵਾਰੀ ਲੈਂਦੇ ਆ, ਸਾਡਾ ਬੰਦਾ ਕੋਈ ਨਾ ਉਹਨਾਂ ਦੀ ਉਹਦੇ ਹੱਥ 'ਚ ਗਿਆ, ਅਸੀਂ ਸਾਰਾ ਜਾਬਤੇ ਬੈਠੇ ਆ ਟੈਂਟ ਥੱਲੇ ਆ।
ਕਿੰਨੇ ਬੰਦੇ ਦਾਖਲ ਹੈ ਆਪਣੇ?
ਆਪਣੇ ਤਕਰੀਬਨ ਮੰਨ ਲਓ ਚਾਰ ਤੋਂ ਪੰਜ ਬੰਦੇ ਦਾਖਲ ਹੈਗੇ ਆ।
ਚਾਰ ਪੰਜ।
ਹਾਂਜੀ,
ਠੀਕ ਹੈ ਸਥਿਤੀ ਹੁਣ ਮਤਲਬ ਉਹਨਾਂ ਦੀ?
ਨਹੀਂ, ਦੋ ਦੀ ਹਾਲਤ ਥੋੜੀ ਨਾਜ਼ੁਕ ਆ, ਕਿਉਂਕਿ ਇੱਕ ਦੇ ਟਰੈਕਟਰ ਜਿਹੜਾ ਧੌਣ ਤੇ ਹਨਾ ਮਣਕੇ ਉਹਦੇ ਦਬ ਗਿਆ ਤੇ ਹਾਂ ਮੋਗੇ ਆ ਜੀ।
ਸਿਵਲ ਹਸਪਤਾਲ ਮੋਗਾ।
ਪਹਿਲਾਂ ਨਿਹਾਲ ਸਿੰਘ ਦੇ ਉੱਥੋਂ ਰੈਫਰ ਕਰਤਾ ਉਹਨਾਂ ਨੇ, ਤੇ ਸਿਰ 'ਚ ਕਾਫੀ ਸੱਟ ਤੇ ਇੱਕ ਦੀਆਂ ਤੁਹਾਨੂੰ ਦੱਸਿਆ ਪਹਿਲੇ ਉਂਗਲਾਂ ਕੱਟੀਆਂ ਤਿੰਨ ਤੋਂ ਚਾਰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਦੇਖੋ ਜੀ ਆਪਣਾ ਉਹਨਾਂ ਨਾਲ ਕੋਈ ਰੌਲਾ ਨਹੀਂ, ਤਲਵੰਡੀ ਪਿੰਡ ਦੇ ਲੋਕਾਂ ਨਾਲ ਹਨਾ, ਉਹ ਵੀ ਚਲੋ ਸਾਡੇ ਭੈਣ ਭਰਾ ਆ ਗਏ। ਸਾਡੇ ਪ੍ਰਸ਼ਾਸਨ ਦੀ ਮੰਗ ਹੈ ਵੀ ਪ੍ਰਸ਼ਾਸਨ ਹੀ ਸਾਡਾ ਹੱਲ ਕਰੇ, ਆਪਾਂ ਨੂੰ ਹੋਰ ਕੋਈ ਸਾਨੂੰ ਪਾਸੇ ਕਰਦੇ ਸੀ, ਇੱਥੇ ਆਉਂਦੇ ਵੀ ਨਹੀਂ ਗੇ, ਇੱਥੇ ਆਉਣਾ ਵੀ ਨਹੀਂ ਚਾਹੁੰਦੇ, ਸਾਨੂੰ ਆਉਣ ਦੀ ਕੋਈ ਲੋੜ ਨਹੀਂ।
ਸਾਨੂੰ ਪਾਸੇ ਹੀ ਕਰਦੇ, ਅਸੀਂ ਤਾਂ ਆਉਣਾ ਹੀ ਨਹੀਂ ਚਾਹੁੰਦੇ ਇੱਥੇ, ਅਸੀਂ ਕੀ ਕਰਨਾ ਆ ਕੇ, ਸਾਨੂੰ ਤਾਂ ਲਾਈਟ
ਬਸ ਸਾਡਾ ਜਿਹੜਾ ਲੈਟ
ਉਹ ਕਹਿੰਦੇ ਜਿਹੜਾ ਸਾਡਾ ਪ੍ਰਸ਼ਾਸਨ ਹੈ, ਭਦੌੜ ਦਾ ਪ੍ਰਸ਼ਾਸਨ ਜਾਂ ਭਦੌੜ ਦੇ ਐਮਐਲਏ ਸਾਹਿਬ ਹੈ, ਉਹ ਸੈਦੋ ਵਾਲਿਆਂ ਦੀ ਸਪੋਰਟ ਕਰ ਰਹੇ ਹੈ। ਇਹ ਕਿੰਨੀ ਕੁ ਸੱਚਾਈ ਹੈ?
ਨਹੀਂ, ਅਸੀਂ ਤਾਂ ਬਾਈ ਆ ਇੰਨੇ ਬੰਦੇ ਖੜੇ ਆ, ਅਸੀਂ ਕਦੇ ਨਾ ਲਾਭ ਸਿੰਘ ਦਾ ਸਾਨੂੰ ਘਰ ਪਤਾ ਕਿੱਥੇ, ਨਾ ਕਦੇ ਇਹਨੂੰ ਅੱਜ ਤੱਕ ਮਿਲਿਆ, ਨਾ ਸਾਡੇ ਕੋਲੇ ਨੰਬਰ ਆ।
ਹਾਂ
ਸਾਡੀ ਸਪੋਰਟ ਕਿਵੇਂ ਕਰ ਦੂ? ਵੋਟਾਂ ਉਹਨੇ ਬਈ ਉੱਥੋਂ ਲੈਣੀਆਂ ਕਿ ਸਾਡੇ ਤੋਂ ਲੈਣੀਆਂ?
ਹਾਂ
ਉਹ ਤਾਂ ਕਹਿਣ ਦੀਆਂ ਗੱਲਾਂ ਵੀ ਸਪੋਰਟ
ਉਹ ਤਾਂ ਕਹਿਣ ਦੀਆਂ
ਜੀ।
ਕਰਦੇ ਆ ਕੋਈ।
ਕਹਿਣ ਦੀਆਂ ਗੱਲਾਂ। ਅੱਜ ਤਾਂ ਪ੍ਰਸ਼ਾਸਨ ਜੇ ਉਹ ਸਾਡੀ ਮਦਦ ਕਰਦਾ ਹੁੰਦਾ, ਸਾਨੂੰ ਜਦੋਂ ਉੱਥੇ ਸਵੇਰੇ ਮਿਲੇ ਆ, ਸਾਨੂੰ ਉਹਨਾਂ ਨੇ ਡਰਾਇਆ ਵੀ ਆ, ਕਹਿੰਦੇ ਜੇ ਤੁਸੀਂ ਇਹ ਚ ਕੰਮ 'ਚ ਵਿਘਨ ਪਾਇਆ ਤੁਹਾਡੇ ਤੇ ਪਰਚੇ ਹੋ ਜਾਣਗੇ।
ਹੂੰ
ਪਰਚੇ ਹੋਣਗੇ। ਮੁਲਾਜ਼ਮ ਸਾਨੂੰ ਸਵੇਰ ਦੇ ਕਹੀ ਜਾਂਦੇ ਆ, ਉਹ ਸਾਡੀ ਮਦਦ ਥੋੜੀ ਹੋ ਗਈ।
ਹੂੰ
ਉਹ ਤਾਂ ਇਹ ਸੀ ਵੀ ਇਹ ਭੱਜਣ ਇੱਥੋਂ ਡਰਾਈਏ ਇਹਨਾਂ ਨੂੰ ਡਿਊਟੀ।
ਉਹ ਤਾਂ ਆਪਣੀ ਡਿਊਟੀ ਕਰ ਰਹੇ ਆ, ਕਿਉਂਕਿ ਉਹ ਨਿਹਾਲ ਸਿੰਘ ਵਾਲਾ ਥਾਣੇ ਵਾਲੇ ਵੀ ਤੇ ਦੂਸਰੇ ਵੀ ਉਹਨਾਂ ਨੇ ਤਾਂ ਆਪਣੀ।
ਹਾਂ।
ਸੋ ਤੁਹਾਨੂੰ ਦੱਸ ਦਈਏ ਦਰਸ਼ਕੋ, ਬੀਤੇ ਕੱਲ ਅਸੀਂ ਖਬਰ ਨਸ਼ਰ ਕੀਤੀ ਸੀ ਕਿ ਅ, ਪਿੰਡ ਸੈਦੋਕੇ ਆਪਣੀ ਮੰਗ ਨੂੰ ਲੈ ਕੇ, ਜਿਹੜੇ ਬਿਜਲੀ ਸਪਲਾਈ ਦੀ ਮੰਗ ਨੂੰ ਲੈ ਕੇ ਇਸ ਗ੍ਰਿਡ ਤੋਂ ਧਰਨੇ ਤੇ ਬੈਠਾ ਹੋਇਆ। ਉਸ ਤੋਂ ਬਾਅਦ ਦੇਰ ਰਾਤ ਜਿਹੜੀ ਟਕਰਾਅ ਦੀ ਸਥਿਤੀ ਬਣੀ ਹੈ, ਜਿਵੇਂ ਤੁਸੀਂ ਦੱਸਿਆ, ਅ, ਇੱਥੇ ਅ, ਜਿਹੜੇ ਪ੍ਰਤੱਖਦਰਸ਼ੀ ਇੱਥੋਂ ਦੇ ਮੋਹਤਬਾਰ ਵਿਅਕਤੀ, ਉਹਨਾਂ ਨੇ ਦੱਸਿਆ ਕਿ ਅ, ਜਿਹੜੇ ਪੰਜ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਹੈ ਔਰ ਦੂਸਰੇ ਪਾਸੇ ਭਦੌੜ ਦੇ ਵਿੱਚ ਵੀ ਧਰਨਾ ਲੱਗਿਆ ਹੋਇਆ, ਉਹਨਾਂ ਦਾ ਵੀ ਕਹਿਣਾ ਹੈ ਕਿ ਸਾਡੇ ਵਿਅਕਤੀ ਜਿਹੜੇ ਜ਼ਖਮੀ ਹੈ। ਹੁਣ ਅਸਲੀਅਤ ਕੀ ਹੈ, ਇਹ ਪ੍ਰਸ਼ਾਸਨ ਦਾ ਕੰਮ ਹੈ ਕਿ ਵੈਰੀਫਾਈ ਕਰਨਾ ਤੇ ਸੱਚਾਈ ਨੂੰ ਬਾਹਰ ਲੈ ਕੇ ਆਉਣਾ, ਤਾਂ ਕਿ ਬੇਗੁਨਾਹ ਤੇ ਵੀ ਨਾ ਕਿਸੇ ਤੇ ਪਰਚਾ ਹੋਵੇ ਤੇ ਕੋਈ ਦੋਸ਼ੀ ਹੈ ਜਿਹੜਾ ਉਹ ਵੀ ਨਾ ਬਚੇ। ਔਰ ਇਹਨਾਂ ਦੋਨਾਂ ਪਿੰਡਾਂ ਦਾ ਜਿਹੜਾ ਇਹ ਮਾਮਲਾ ਹੈ, ਇਹ ਜਿਹੜਾ ਆਪਸੀ ਤਕਰਾਰ ਹੈ ਜਿਹੜੀ, ਇਹ ਦੁਸ਼ਮਣੀ ਤੱਕ ਨਾ ਪਹੁੰਚੇ। ਇੱਥੇ ਹੀ ਜੇ ਪ੍ਰਸ਼ਾਸਨ ਚਾਹੇ ਤਾਂ ਇਸ ਮਾਮਲੇ ਨੂੰ ਢੰਗ ਨਾਲ ਹੱਲ ਕੀਤਾ ਜਾ ਸਕਦਾ। ਦੋਨਾਂ ਪਿੰਡਾਂ ਦਾ ਇਹ ਮਾਮਲਾ, ਗੁਆਂਢੀ ਪਿੰਡ ਹੈ, ਇੱਕ ਦੂਸਰੇ ਦੇ ਪਿੰਡ ਰਿਸ਼ਤੇਦਾਰੀਆਂ ਵੀ ਨੇ। ਅਹ ਅਸੀਂ ਕੋਸ਼ਿਸ਼ ਕਰਾਂਗੇ ਅੱਜ ਜਿਹੜੇ ਜ਼ਖਮੀ ਵਿਅਕਤੀ ਹੈ ਪਿੰਡ ਸੈਦੋਕੇ ਦੇ ਮੋਗਾ ਵਿਖੇ ਦਾਖਲ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮੌਜੂਦਾ ਸਥਿਤੀ ਹੈ ਜਿਹੜੀ ਕੀ ਹੈ। ਸੋ ਦਰਸ਼ਕੋ, ਮੈਂ ਇਸ ਵਕਤ ਸੈਦੋ ਤੇ ਤਲਵੰਡੀ ਦੀ ਜੂਹ ਤੇ ਖੜਾ ਹਾਂ, ਜਿੱਥੇ ਬੀਤੀ ਰਾਤ ਇਹ ਘਟਨਾ ਵਾਪਰੀ ਹੈ। ਆ ਮੈਂ ਤੁਹਾਨੂੰ ਦਿਖਾ ਦਿਆਂ ਅਹ ਟਰੈਕਟਰ ਦੇ ਜਿਹੜੇ ਨਿਸ਼ਾਨ ਨੇ, ਜਿਹੜਾ ਅਹ, ਇੱਥੇ ਆਪਾਂ ਹੁਣੇ ਜਿਹੜੀ ਗੱਲ ਕੀਤੀ ਹੈ, ਅਹ, ਪਿੰਡ ਸੈਦੋਕੇ ਦੇ ਜਿਹੜੇ ਮੋਤਵਾਰ ਵਿਅਕਤੀ ਹੈ ਉਹਨਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਸਾਡੇ ਤੇ ਜਿਹੜੀ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਟਰੈਕਟਰ ਦੇ ਨਿਸ਼ਾਨ ਨੇ ਤੇ ਖੂਨ ਹੈ ਜਿਹੜਾ ਡੁੱਲਿਆ ਹੋਇਆ। ਆ ਇੱਕ ਮਿੰਟ, ਸ਼ਾਟ ਜਿਹੜਾ ਥੋੜਾ ਜਿਹਾ ਨੇੜਿਓਂ ਕਰਕੇ ਕੈਮਰਾਮੈਨ ਨੂੰ ਕਹੂੰਗਾ ਕਿ ਸ਼ਾਟ ਲੈ ਲਓ। ਖੂਨ ਬਹੁਤ ਜ਼ਿਆਦਾ ਡੁੱਲਿਆ ਹੋਇਆ ਹੈ, ਜਿੱਥੋਂ ਪਤਾ ਲੱਗਦਾ ਹੈ ਕਿ ਕਾਫੀ ਗੰਭੀਰ ਜਿਹੜੀ ਅਹ, ਇੱਥੇ ਸਥਿਤੀ ਬਣੀ ਹੈ। ਤੇ ਇਹ ਖੂਨ ਹੈ ਜਿਹੜਾ ਅੱਗੇ ਤੁਹਾਨੂੰ ਦਿਖਾਉਨੇ ਆ, ਇੱਥੇ ਬਹੁਤ ਜ਼ਿਆਦਾ ਹੈ ਔਰ ਇਹ ਤੋਂ ਜਿਵੇਂ ਜਿਵੇਂ ਅੱਗੇ ਤੁਰਦੇ ਆ, ਆ ਨੇੜੇ ਕਰ ਲਾ, ਕਿਉਂਕਿ ਆਹ ਦੇਖੋ, ਹੌਲੀ ਕਰ ਲਾ। ਆਹ ਦੇਖੋ, ਇਸ ਤੋਂ ਅੱਗੇ ਫੇਰ ਖੂਨ ਦੇ ਧੱਬੇ ਆ ਜਿਹੜੇ, ਬਹੁਤ ਜ਼ਿਆਦਾ ਖੂਨ ਡੁੱਲਿਆ ਹੋਇਆ, ਥੋੜਾ ਨਹੀਂ ਹੈਗਾ, ਬਹੁਤ ਜ਼ਿਆਦਾ ਖੂਨ ਡੁੱਲਿਆ ਹੋਇਆ। ਹੂੰ। ਇੱਥੋਂ ਜਿਵੇਂ ਜਿਵੇਂ ਆਪਾਂ ਜਿਹੜਾ ਧਰਨੇ ਵਾਲੇ ਜਿਹੜੇ ਟੈਂਟ ਹੈ, ਟੈਂਟ ਤੱਕ ਟੈਂਟ ਹੈ ਜਿਹੜਾ, ਤੁਹਾਨੂੰ ਦੱਸ ਦਈਏ ਕਿ ਟੈਂਟ ਲੱਗਿਆ ਹੋਇਆ ਜਿਹੜਾ, ਉਹ ਜਿਹੜੀ ਹੱਦ ਹੈ ਉਹ ਤੋਂ ਬਹੁਤ ਪਿੱਛੇ ਹਟ ਕੇ ਲੱਗਿਆ ਹੋਇਆ, ਲਗਭਗ ਦੋ ਸੌ ਮੀਟਰ ਪਿੱਛੇ ਟੈਂਟ ਲੱਗਿਆ ਹੋਇਆ ਹੈ। ਔਰ ਇਹ ਬਲੱਡ ਦੇ ਨਿਸ਼ਾਨ ਹੈ ਜਿਹੜੇ ਇੱਥੋਂ ਟੈਂਟ ਤੱਕ ਬਲੱਡ ਦੇ ਨਿਸ਼ਾਨ ਨੇ, ਅਹ, ਜਿੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਵਾਕਈ ਜਿਹੜੇ ਸੈਦੋ ਦੇ ਨੌਜਵਾਨ ਜ਼ਖਮੀ ਹੋਏ ਆ, ਇਹ ਉਹਨਾਂ ਦੇ ਬਲੱਡ ਦੇ। ਵੈਸੇ ਤਾਂ ਪੁਲਿਸ ਨੇ ਵੈਰੀਫਾਈ ਕਰਨਾ ਹੈ, ਪੁਲਿਸ ਨੇ ਇਨਵੈਸਟੀਗੇਟ ਕਰਨਾ ਹੈ, ਪਰ ਅਸੀਂ ਜਿਹੜੀ ਅਹ, ਇੱਕ ਅੰਦਾਜ਼ਾ ਜਿਹੜਾ ਲੱਗ ਰਿਹਾ, ਸਾਫ਼ ਦਿਖਾਈ ਦੇ ਰਿਹਾ, ਉਹ ਤੋਂ ਪਤਾ ਲੱਗਦਾ ਕਿ ਇਹ ਬਲੱਡ ਹੈ ਜਿਹੜਾ ਉਹ ਟੈਂਟ ਤੱਕ ਆ। ਇੱਟਾਂ ਰੋੜੇ ਵੀ ਜਿਹੜੇ ਚੱਲੇ ਹੋਏ ਆ ਕਿ ਉਦਾਂ ਹੀ ਹੈ?
ਹਾਂ, ਚਲਾਏ ਹੋਏ ਜੀ। ਲਾਈਟ ਪੈਂਦੀ ਟਰੈਕਟਰ ਦੀ।
ਅੱਛਾ।
ਟਰੈਕਟਰ ਦੀ ਲਾਈਟ ਪੈ ਰਹੀ ਸੀ, ਤੁਹਾਨੂੰ ਦੇਖਦਾ ਨਹੀਂ ਸੀ।
ਹਾਂ,
ਪੱਥਰ ਵੀ ਪਏ।
ਅੱਛਾ, ਆ ਜਾਓ ਅੱਗੇ।
ਦੇਖ ਨਹੀਂ ਰਹੇ।
ਹਾਂਜੀ, ਆਹ ਦੇਖੋ, ਜਿਵੇਂ ਜਿਵੇਂ ਅਸੀਂ ਅੱਗੇ ਇੱਧਰ ਨੂੰ ਤੁਰ ਰਹੇ ਹਾਂ, ਖੂਨ ਦੇ ਛਿੱਟੇ ਆ ਦੇਖੋ, ਕਿਉਂਕਿ ਉੱਥੇ ਤਾਂ ਬਹੁਤ ਜ਼ਿਆਦਾ ਸੀ, ਬਹੁਤ ਸਵੀਅਰ ਸੀ। ਔਰ ਅੱਗੇ ਆ ਦੇਖੋ ਲਾਈਟ, ਜੇ ਇਹਦੇ ਚ ਜ਼ੂਮ, ਕਿਉਂਕਿ ਧੁੱਪ ਵੀ ਕਾਫੀ ਹੈ, ਸੁੱਕ ਗਏ ਨੇ ਹੁਣ, ਸੁੱਕ ਗਏ ਨੇ, ਪਰ ਸਾਫ਼ ਇੱਕ ਟ੍ਰੇਲ ਜਿਹੜੀ ਆਜ਼ਾਦੀ ਆ ਦੇਖੋ ਇੱਥੇ ਕਾਫੀ, ਕਿਉਂਕਿ ਇੱਥੇ ਆ ਕੇ ਪਤਾ ਲੱਗਦਾ ਬੰਦਾ ਖੜਿਆ ਹੋਣਾ ਹੈ, ਮਤਲਬ ਤਾਈਓ ਇੱਥੇ ਖੜੇ ਡੁੱਲਿਆ ਜ਼ਿਆਦਾ। ਸੋ ਇਹ ਹਾਲਾਤ ਨੇ ਜੀ ਗਰਾਊਂਡ ਜ਼ੀਰੋ ਤੋਂ ਬਿਲਕੁਲ ਤੁਹਾਡੇ ਤੱਕ ਜਿਹੜੀਆਂ ਸਹੀ ਜਿਹੜੀ ਰਿਪੋਰਟ ਹੈ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਹੈ। ਮੌਜੂਦਾ ਹਾਲਾਤ ਇਹ ਹੈ, ਬੀਤੀ ਰਾਤ ਜਿਹੜੀ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਜ਼ਖਮੀ ਹੋਏ ਨੌਜਵਾਨਾਂ ਨੂੰ ਮੋਗਾ ਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦੀ ਵੀ ਆਪਾਂ ਜਿਹੜਾ ਜਲਦੀ ਤੁਹਾਡੇ ਤੱਕ ਅਪਡੇਟ ਪਹੁੰਚਾਵਾਂਗੇ, ਉਹਨਾਂ ਦੇ ਬਿਆਨ ਵੀ ਆਪਾਂ ਕੋਸ਼ਿਸ਼ ਕਰਾਂਗੇ, ਜੇ ਡਾਕਟਰ ਸਾਹਿਬ ਨੇ ਸਾਨੂੰ ਇਜਾਜ਼ਤ ਦਿੱਤੀ ਤਾਂ ਉਹਨਾਂ ਦੇ ਬਿਆਨ ਵੀ ਲਵਾਂਗੇ ਤੇ ਜਾਣਾਂਗੇ ਕਿ ਉਸ ਮੌਕੇ ਉਹਨਾਂ ਦੇ ਨਾਲ ਕੀ ਵਾਪਰਿਆ। ਫਿਲਹਾਲ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਆ ਜਿਹੜਾ ਗ੍ਰਿਡ ਹੈਗਾ ਇਹ ਚੱਲ ਰਿਹਾ ਹੈਗਾ, ਇਹਦੇ ਚਾਰ ਪਿੰਡ ਚੱਲ ਰਹੇ ਆ, ਮੱਝੂ, ਅਰਕੜੇ, ਸਾਡਾ ਪਿੰਡ ਤੇ ਖੜਕ ਸਿੰਘ ਵਾਲਾ, ਇਹ ਪਿੰਡ ਚੱਲ ਰਹੇ ਆ। ਸਾਡੀ ਜੋ ਲਾਈਨ ਆਉਂਦੀ ਹੈ ਹਿੰਮਤਪੁਰ ਦੀਨਾ ਸਾਹਿਬ ਗ੍ਰਿਡ ਨੂੰ ਜਾਂਦੀ ਆ, ਉਹਦੇ ਵਿੱਚ ਇੱਕ ਪੋਲ ਲੱਗਿਆ ਵਾ ਸੈਦੋ ਦੀ ਜ਼ਮੀਨ ਦੇ ਵਿੱਚ, ਉਦੋਂ ਸਾਡੇ ਗਰਾਊਂਡ ਨੂੰ ਸਪਲਾਈ, ਗ੍ਰਿਡ ਨੂੰ ਸਪਲਾਈ ਦਿੱਤੀ ਗਈ ਆ। ਉਹ ਸਪਲਾਈ ਕਰਕੇ ਇਹਨਾਂ ਨੇ ਮਹਿਕਮੇ ਨਾਲ ਰਲ ਕੇ ਜੈਂਪਰ ਵੜਤਾ। ਸਾਡੀ ਲਾਈਟ ਬੰਦ ਹੋ ਗਈ, ਸਾਡੇ ਪੰਜ ਦਿਨ ਹੋ ਗਏ ਪਾਣੀ ਨਹੀਂ ਆਇਆ ਪਿੰਡ, ਘਰੇ ਵੀ ਪਾਣੀ ਹੈ ਨਹੀਂ, ਸਾਡੇ ਪਿੰਡ ਦੇ ਪਸ਼ੂ ਵੀ ਨੁਕਸਾਨੇ ਗਏ, ਗਰਮੀ ਕਾਰਨ ਬੱਚੇ ਬਿਮਾਰ ਹੋਈ ਜਾਂਦੇ, ਜੋ ਲਾਈਟ ਨਹੀਂ ਚੱਲ ਰਹੀ, ਬਹੁਤ ਔਖਾ ਬਈ। ਪ੍ਰਸ਼ਾਸਨ ਸਾਡਾ ਧੱਕਾ ਕਰ ਰਿਹਾ, ਕੋਈ ਗੱਲਬਾਤ ਨਹੀਂ ਸਾਡੀ ਸੁਣ ਰਿਹਾ। ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਲਦੀ ਤੋਂ ਜਲਦੀ ਜੈਂਪਰ ਪਵਾਇਆ ਜਾਵੇ, ਲਾਈਟ ਸਪਲਾਈ ਚੱਲ ਜਾਵੇ।
ਬਾਈ, ਉਦੋਂ ਤਾਂ ਜਿਵੇਂ ਪਤਾ ਲੱਗਿਆ ਵੀ ਥੋੜਾ ਇਹ ਲੰਮੇ ਟਾਈਮ ਤੋਂ ਚੱਲ ਰਿਹਾ ਦੋਹਾਂ ਪਿੰਡਾਂ ਦਾ, ਕੋਈ ਕਿਸੇ ਦੀ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਬਾਜੀ ਹੈ ਜਾਂ ਵੈਸੇ ਹੀ ਇੱਕ ਜਿੱਦ ਦੇ ਮਾਰੀ ਚੱਲ ਰਿਹਾ?
ਨਹੀਂ ਨਹੀਂ ਬਈ, ਰੰਜਿਸ਼ ਸਾਡੀ ਕਾਹਦੀ ਆ, ਗਵਾਂਢੀ ਪਿੰਡ ਆ, ਅਸੀਂ ਤਾਂ ਲੜਨਾ ਵੀ ਨਹੀਂ ਚਾਹੁੰਦੇ, ਕਿਉਂਕਿ ਹੁਣ ਸਾਡੇ ਰਿਸ਼ਤੇਦਾਰੀਆਂ ਅਸੀਂ ਪਿੰਡਾਂ ਵੀ ਲੰਘਦੇ ਆ, ਸਾਡੇ ਯਾਰ ਮਿੱਤਰ ਸੈਦੋ ਤੋਂ ਮਿਸਤਰੀ ਕੰਮ ਕਰਾਉਂਦੇ, ਜੋ ਕੋਈ ਸਾਰਾ ਕਰਾਉਂਦੇ, ਸੈਦੋ ਦੇ ਵਰਤਦੇ ਮਸ਼ੀਨਾਂ ਕੰਪਾਈਨ ਵਾਲੇ ਕਣਕ ਵੱਢ ਕੇ ਜਾਂ ਝੋਨਾ ਵੱਢ ਕੇ ਜਾਂਦੇ ਆ। ਸਾਡਾ ਪਿਆਰ ਆ ਹਰੇਕ ਪਿੰਡ ਨਾਲ, ਅਸੀਂ ਲੜਨਾ ਨਹੀਂ ਚਾਹੁੰਦੇ। ਸਾਡੇ ਐਂ ਤਾਂ ਹੈ ਨਹੀਂ ਵੀ ਸਾਡੇ ਇਕੱਲੇ ਪਿੰਡ ਦੀਆਂ ਮੋਟਰਾਂ ਆਈਆਂ, ਸੈਦੋ ਦੀਆਂ ਪੈਂਤੀ ਤੋਂ ਚਾਲੀ ਮੋਟਰਾਂ ਇਹ ਜਾ। ਹੁਣ ਮੰਨ ਕੇ ਚੱਲੋ ਅਸੀਂ ਜੇ ਬੋਲਦੇ ਨਹੀਂ ਕੀ ਕੀਤਾ ਜਾਵੇ ਕੱਲ, ਹੁਣ ਮੰਨ ਕੇ ਚੱਲੋ ਜੇ ਪੰਜ ਦਿਨ ਲਾਈਟ ਨਹੀਂ ਆਈ ਬਾਈ, ਸਾਡਾ ਚਾਰ ਸੌ ਕਿੱਲਾ ਪੈ ਗਿਆ। ਜੇ ਅੱਜ ਵਾਹਕੇ ਬੀਜਦੇ ਪੰਜ ਹਜ਼ਾਰ ਦੇ ਹਿਸਾਬ ਨਾਲ ਸਾਡਾ ਦੋ ਕਰੋੜ ਰੁਪਏ ਦਾ ਨੁਕਸਾਨ ਆ। ਚਾਰ ਸੌ ਕਿੱਲਾ ਜੇ ਅੱਜ ਵਾਹਕੇ ਬੀਜਦੇ ਲਾਈਟ ਨਹੀਂ ਆਉਂਦੀ, ਪੰਜ ਹਜ਼ਾਰ ਲਵਾਈ ਆ, ਚਾਰ ਸੌ ਕਰੋੜ ਰੁਪਏ ਦਾ ਨੁਕਸਾਨ ਆ, ਦੋ ਕਰੋੜ ਦਾ ਨੁਕਸਾਨ ਆ ਬਈ।
ਪੰਜ ਗ੍ਰੇਡਾਂ ਦੀ ਲਾਈਟ
ਹੁਣ ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ ਤੇ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਤਾਂ ਬਈ ਜਿੰਨਾ ਕਿਹੜਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੱਥ ਜੋੜ ਕੇ ਵੀ ਸਾਡਾ ਜੈਂਪਰ ਪਵਾਇਆ ਜਾਵੇ।
ਇੱਥੇ ਜੀ ਸਾਡਾ ਲਾਈਟ ਦਾ ਸੀਗਾ ਜੀ ਜੈਂਪਰ, ਸਾਡੇ ਲਾ ਤੇ ਉਹਨਾਂ ਨੇ।
ਕਿੰਨਾ ਨੇ ਜੀ?
ਸਾਡੇ ਜੀ ਗ੍ਰਿਡ ਚੋਂ ਵੱਡੀ ਲਾਈਨ ਦੇ ਸੈਦੋ ਵਾਲਿਆਂ ਨੇ, ਤੇ ਸਾਡੇ ਚਾਰ ਦਿਨ ਹੋ ਗਏ ਲਾਈਟ ਨਹੀਂ, ਸਾਡੇ ਝੋਨੇ ਵੀ ਮੱਚੀ ਜਾਂਦੇ ਆ ਤੇ ਹਜੇ ਧੱਕਾ ਕਰਦੇ ਆ, ਸਾਨੂੰ ਸਿੱਧਾ ਹੀ ਪੈ ਨਿਕਲਦੇ ਆ।
ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਤਲਵੰਡੀ ਜੀ।
ਕਾਰਨ ਕੀ ਹੈਗਾ ਤੁਹਾਡੇ ਨਾਲ ਕੁੱਟਮਾਰ ਕਰਨ ਦਾ?
ਬਸ ਜੀ ਗ੍ਰਿਡ ਦੇ ਵੀ ਸਾਨੂੰ ਸ਼ਹਿਰੀ ਲਾਈਟ ਨਹੀਂ ਦਿੰਦੇ, ਉਹ ਤਾਂ ਅਦਾਲਤੀ ਕੰਮ ਚੱਲੂ ਜੀ ਸਾਡੇ ਕੀ ਬਸ।
ਕਿੰਨੇ ਕ ਬੰਦੇ ਸੀ ਉਹ?
ਉਹਦਾ ਅਣਪਛਾਤੇ ਵਾਲੇ ਬੰਦੇ ਸੀਗੇ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਤੇ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੈ।